ਜੋ ਬਿਜ਼ਨਸ ਹੈ, ਸਾਡੇ ਬਿਜ਼ਨਸ 'ਚ ਇੰਨਾ ਡਿਸਕਾਊਂਟ ਨਹੀਂ ਮਿਲ ਰਿਹਾ ਜੋ ਆਪਾਂ ਸਾਨੂੰ ਚਾਹੀਦਾ। ਜੋ ਪਰਦੇਸੀਆਂ ਨੂੰ ਲੋਕ ਡਿਸਕਾਊਂਟ ਕਰਦੇ, ਉਹ ਪੰਜਾਬੀਆਂ ਨੂੰ ਨਹੀਂ ਕਰਦੇ ਬਸ।
ਤੁਸੀਂ ਉਹਦਾ ਕੰਮ ਕਾਰ ਕੀ ਕਰਦੇ ਰਹੇ ਹੋ ਪਹਿਲਾਂ ਕਿੱਦਾਂ?
ਮੈਂ ਆਪਣੀ ਲਾਈਫ 'ਚ ਬੜੇ ਧੱਕੇ ਖਾਧੇ ਆ। ਮੈਂ ਆਪਣੀ ਲਾਈਫ 'ਚ ਮੈਂ ਬਹੁਤ ਕੰਮ ਕੀਤੇ ਆ। ਮੈਂ ਛੋਟੀ ਉਮਰ 'ਚ ਆਪਣੀ ਮਿਹਨਤ ਕਰਦਾ ਰਿਹਾ, ਆਪਣੀ ਮਿਹਨਤ 'ਚ ਨਹੀਂ ਪਿੱਛੇ ਹਟਿਆ। ਲੋਕਡਾਊਨ ਤੋਂ ਪਹਿਲੇ ਮੈਂ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਸੀ, ਫਿਰ ਮੇਰੀ ਮੋਬਾਈਲ ਦੀ ਖੁਦ ਆਪਣੀ ਸ਼ੋਪ ਸੀ, ਫਿਰ ਮੈਂ ਆਪਣੀ ਵੈਜੀਟੇਬਲ ਦੀ ਰੇਹੜੀ ਵੀ ਲਗਾਈ ਹੈ।
ਦੇਖ ਰਿਹਾ ਮੈਂ ਕਿਹਾ ਨਾਲ ਖੜੇ ਹੋ ਕੇ ਕੰਮ ਕਰ ਰਹੇ ਹੋ ਤੁਸੀਂ ਦੋਵੇਂ, ਕਿੱਦਾਂ ਇੱਕ ਵਿਸ਼ਵਾਸ ਕਿੱਦਾਂ ਬਣਦਾ ਇੱਕ ਦੂਜੇ couple ਦੇ ਵਿੱਚ?
ਸਰ, ਵਿਸ਼ਵਾਸ ਨਾ ਹੋਵੇ ਤੇ ਘਰ ਨਹੀਂ ਚੱਲਣਾ। ਜੇ ਵਿਸ਼ਵਾਸ ਬਣ ਗਿਆ ਤੇ ਫਿਰ ਹੀ ਅੱਗੇ ਲਾਈਫ ਵਧਣੀ ਹੈ। ਜੇ ਇੱਕ ਦੂਜੇ ਨੂੰ ਵਿਸ਼ਵਾਸ ਨਾ ਕਰੀਏ ਤੇ ਫਿਰ ਤਾਂ ਜ਼ਿੰਦਗੀ ਖਤਮ ਹੋ ਜਾਣੀ।
ਲੜਕੀਆਂ ਇੱਕ ਸੋਚਦੀਆਂ ਨੇ ਜਦੋਂ ਮੁੰਡਾ ਇੱਕ ਸਕਸੈਸ ਨਹੀਂ ਹੁੰਦਾ, ਕੁਝ ਡਿਫਿਕਲਟੀਆਂ ਆਉਂਦੀਆਂ ਤੇ ਕੁੜੀਆਂ ਛੱਡ ਦਿੰਦੀਆਂ ਨੇ। ਤੁਹਾਡੇ ਮਨ 'ਚ ਨਹੀਂ ਹੈ ਕਿ ਕੋਈ ਬੰਦਾ ਸੈਟਲਮੈਂਟ ਨਹੀਂ ਹੈਗੀ ਤੇ ਮੈਂ ਕਿੱਦਾਂ ਜ਼ਿੰਦਗੀ ਕਿੱਦਾਂ ਕੱਟਾਂਗੇ?
ਸਰ, ਅਪ ਡਾਊਨ तो लाइफ है, लाइफ में तो चलते रहेंगे। अब आज अगर इनका अच्छा टाइम होगा तो फिर तब भी तो मैं भी खड़ी होकर मैं उनके पैसों पे ही राज करूंगी। फिर आज मैं अपने पैसों पे क्यों ना करूं, उनको सपोर्ट करूं, वो भी खुश होएंगे कि मेरी वाइफ मेरे साथ खड़ी है। आज वो औखा टाइम है, कोई नहीं, न- न- अगली बार रात ज़रूर है पर दिन भी आएगा कभी ना कभी। अपने हस्बैंड या अपनी वाइफ का प्लीज़ सपोर्ट करो। औखा टाइम सबका होता है, अच्छा और बुरा सबका आता है। आज दिन है तो रात भी आएगी, रात है तो दिन भी आएगा। ये ऑब्वियसली है, ये रूल है लाइफ का एक, तो हमें छोड़ना नहीं चाहिए, हमें उनको फुल सपोर्ट करना चाहिए कि हाँ भाई, हम तुम्हारे साथ खड़े हैं, हमें कोई दिक्कत नहीं, हम जैसा रखोगे वैसे रहेंगे।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਅਸੀਂ ਇੱਕ ਇਹੋ ਜਿਹੇ couple ਦੀ ਕਹਾਣੀ ਦਿਖਾਉਣ ਜਾ ਰਹੇ ਹਾਂ ਜੋ ਕਿ ਹਲੇ ਨੌਜਵਾਨ ਨੇ ਪਰ ਇੱਕ ਦੂਜੇ ਦਾ ਸਾਥ ਦੇ ਰਹੇ ਨੇ ਘਰ ਦਾ ਕੰਮ ਕਰਾਉਣ ਲਈ। ਜੀ ਹਾਂ, ਇਹਨਾਂ ਵੱਲੋਂ ਜਿਹੜਾ ਕਿ ਲਵ ਮੈਰਿਜ ਤਾਂ ਕੀਤੀ ਗਈ ਸੀਗੀ, ਉਸ ਤੋਂ ਬਾਅਦ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਆਪਣਾ ਕੰਮ ਸ਼ੁਰੂ ਕੀਤਾ। ਤੁਹਾਨੂੰ ਤਸਵੀਰਾਂ 'ਚ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਕਾਰਟ ਇਹਨਾਂ ਵੱਲੋਂ ਲਗਾਈ ਗਈ ਹੈ, ਇਹ ਇਕੱਠੇ ਜਿਹੜਾ ਹੈ ਕਿ ਕੰਮ ਕਰਦੇ ਨੇ ਦੋਵੇਂ ਮੀਆਂ ਬੀਬੀ। ਤੇ ਇਹਨਾਂ ਦਾ ਜੇ ਗੱਲ ਕੀਤੀ ਜਾਵੇ ਤੇ ਨੌਜਵਾਨ ਨੇ, ਹਲੇ ਉਮਰ ਇਹਨਾਂ ਦੀ ਕੋਈ ਨਹੀਂ ਵੱਡੀ ਉਮਰ ਨਹੀਂ ਹੈ, ਦੋਵੇਂ ਰਲ ਮਿਲ ਕੇ ਜਿਹੜਾ ਕੰਮ ਕਰਾਉਂਦੇ ਨੇ ਅੰਮ੍ਰਿਤਸਰ ਦੇ ਵਿੱਚ। ਸਾਰੀ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਨਾਲ, ਕਿਉਂਕਿ ਅਕਸਰ ਹੀ ਇੱਕ couple ਨੇ ਇੱਕ ਦੂਜੇ ਦਾ ਸਾਥ ਹੀ ਹੁੰਦਾ ਹੈ। ਜੇ ਗੱਲ ਕਰ ਲਈਏ, ਜਿਹੜੇ ਵਾਈਫ ਹੁੰਦੇ ਉਹਨੂੰ ਹਸਬੰਡ ਦਾ ਸਾਥ ਚਾਹੀਦਾ ਹੁੰਦਾ, ਹਸਬੰਡ ਨੂੰ ਵਾਈਫ ਦਾ ਸਾਥ ਚਾਹੀਦਾ ਹੁੰਦਾ ਹੈ। ਇਸ ਤਰ੍ਹਾਂ ਹੀ ਜਿਹੜਾ ਕਿ ਜ਼ਿੰਦਗੀ ਚੱਲਦੀ ਜਾ ਰਹੀ ਹੈ। ਬੜਾ ਇੱਕ ਮੁਸ਼ਕਿਲ ਅ, ਦੀ ਗੱਲ ਕਰੀਏ, ਮੁਸ਼ਕਿਲ ਹੈ ਕਿ ਇਹ ਕਿ ਇੱਕ ਕੰਮ ਕਰ ਰਹੇ ਨੇ ਆਪਣਾ ਘਰ ਨੂੰ ਚਲਾਉਣ ਲਈ। ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਦੇ ਨਾਲ, ਜਾਣਾਂਗੇ ਆਖਿਰ ਕਦੋਂ ਤੋਂ ਕੰਮ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਕਾਰਟ ਇਹਨਾਂ ਨਾਲ ਲਗਾਈ ਗਈ ਹੈ, ਵੀਰ ਜੀ ਸਾਡੇ ਨਾਲ ਮੌਜੂਦ ਨੇ। ਅ, ਹਾਂਜੀ ਅ, ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਅਕਸ਼ੇ ਕੁਮਾਰ ਜੀ।
ਹਾਂਜੀ ਭਾਈ, ਅ, ਕਿੱਥੋਂ ਦੇ, ਮਤਲਬ ਕਿ ਇੱਥੇ ਇੱਥੇ ਅੰਮ੍ਰਿਤਸਰ ਦੇ ਰਹਿਣ ਵਾਲੇ?
ਅੰਮ੍ਰਿਤਸਰ ਦੇ ਰਹਿਣ ਵਾਲੇ।
ਕਿੰਨਾ ਸਮਾਂ ਹੋ ਗਿਆ ਇਸ ਕੰਮ ਨੂੰ ਸ਼ੁਰੂ ਕੀਤੇ?
ਸਾਡੇ ਅੱਠ ਨੌਂ ਮਹੀਨੇ ਹੋ ਗਏ ਸਰ।
ਹੂੰ ਤੇ ਕਿਸ ਤਰ੍ਹਾਂ ਮਤਲਬ ਕਿ ਚੱਲ ਰਿਹਾ ਕੰਮ?
ਕੰਮ ਅਜੇ ਸਹੀ ਹਿਸਾਬ ਚੱਲ ਰਿਹਾ, ਇੰਨਾ ਡਿਸਕਾਊਂਟ ਨਹੀਂ ਮਿਲ ਰਿਹਾ ਜੋ ਅੰਮ੍ਰਿਤਸਰ ਵਾਸੀਆਂ ਨੂੰ ਮਿਲਣਾ ਚਾਹੀਦਾ ਵਾ।
ਅੱਛਾ, ਤੇ ਭਾਜੀ ਅ, ਕਿੱਦਾਂ ਮਤਲਬ ਕਿ ਪਹਿਲਾਂ ਤੁਹਾਡੀ ਮੈਂ ਜਾਣਨਾ ਚਾਹਾਂਗਾ, ਫੈਮਿਲੀ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਫੈਮਿਲੀ ਦੇ ਸਰ ਮੇਰੀ ਦੋ ਸਿਸਟਰ ਹੈ ਤੇ ਦੋ ਮੇਰੇ ਬਲ- ਆਪਾਂ ਦੋ ਬ੍ਰਦਰ ਹੈ ਤੇ ਆਪਣਾ ਮੰਮੀ ਪਾਪਾ ਹੈ।
ਅੱਛਾ, ਤੇ ਭਾਜੀ, ਅ, ਅ, ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਆਪਣੇ, ਅ, ਕਿ ਮੈਰਿਜ ਨੂੰ ਕਿੰਨਾ ਸਮਾਂ ਹੋ ਚੁੱਕਿਆ?
ਸਰ, ਸਾਡੇ ਚਾਰ ਸਾਲ ਹੋ ਗਏ ਆ ਮੈਰਿਡ ਨੂੰ, ਲਵ ਮੈਰਿਡ ਹੈ ਸਾਡੀ।
ਅੱਛਾ, ਕਿੱਦਾਂ ਚੱਲ ਰਹੀ ਹੈ ਫੈਮਿਲੀ, ਮਤਲਬ ਕਿੱਦਾਂ ਚੱਲ ਰਿਹਾ ਪਰ ਘਰ ਪਰਿਵਾਰ ਸਹੀ ਚੱਲ?
ਸਰ, ਅਭੀ ਤਾਂ ਅਜੇ ਟਾਈਮ ਪਾਸ ਹੀ ਕਰ ਰਹੇ ਹਾਂ, ਕਿਉਂਕਿ ਸਾਨੂੰ ਅਜੇ ਇੰਨਾ ਸਾਨੂੰ ਡਿਸਕਾਊਂਟ ਨਹੀਂ ਮਿਲਦਾ ਪਿਆ। ਸਾਡੇ ਜੋ ਬਿਜ਼ਨਸ ਹੈ, ਸਾਡੇ ਬਿਜ਼ਨਸ 'ਚ ਇੰਨਾ ਡਿਸਕਾਊਂਟ ਨਹੀਂ ਮਿਲ ਰਿਹਾ ਜੋ ਆਪਾਂ ਸਾਨੂੰ ਚਾਹੀਦਾ, ਕਿਉਂਕਿ ਮੇਰੇ ਵੀ ਦੋ ਬੇਟੇ ਹੈਗੇ ਆ ਤੇ ਉਹਨਾਂ ਦੀ ਵੀ ਅਗਾਂਹ ਲਾਈਫ ਆਪਾਂ ਵੇਖਣੀ ਆ।
ਹਾਂਜੀ। ਹੂੰ ਹੂੰ।
ਜੋ ਪਰਦੇਸੀਆਂ ਨੂੰ ਲੋਕ ਡਿਸਕਾਊਂਟ ਕਰਦੇ, ਉਹ ਪੰਜਾਬੀਆਂ ਨੂੰ ਨਹੀਂ ਕਰਦੇ ਬਸ।
ਅੱਛਾ, ਤੇ ਅ, ਵੈਸੇ ਬੱਚੇ ਨੇ ਤੁਹਾਡੇ ਛੋਟੇ ਛੋਟੇ, ਦੋਵੇਂ ਮੁੰਡੇ ਨੇ?
ਹਾਂਜੀ। ਹਾਂਜੀ, ਦੋਨੋਂ ਬੇਟੇ ਆ ਸਰ।
ਕੀ ਕੀ ਉਮਰ ਆ?
ਉਹਨਾਂ ਦੀ ਸਰ ਇੱਕ ਚਾਰ ਸਾਲ ਦਾ, ਇੱਕ ਢਾਈ ਸਾਲ ਦਾ ਵਾ।
ਅੱਛਾ, ਤੇ ਜਿਹੜੀ ਤੁਹਾਡੀ ਵਾਈਫ ਹੈ, ਤੁਸੀਂ ਕਿਸ ਤਰ੍ਹਾਂ ਇੱਕ ਦੂਜੇ ਨੂੰ ਮਿਲੇ ਕਿੱਦਾਂ ਸੀਗੇ?
ਸਰ, ਆਪਾਂ ਇੰਸਟਾਗ੍ਰਾਮ 'ਤੇ ਮਿਲੇ ਸੀ, ਬਸ ਇੱਦਾਂ ਹੀ ਸਾਡੀ ਗੱਲਬਾਤ ਹੋ ਗਈ ਹੈ। ਬਸ ਇਹਨਾਂ ਨੂੰ ਮੈਂ ਦੋ ਤਿੰਨ ਵਾਰੀ ਮਿਲਣ ਗਿਆ, ਬਸ ਇੱਦਾਂ ਹੀ ਸਾਡੀ ਗੱਲਬਾਤ ਹੋ ਗਈ ਹੈ।
ਹੂੰ। ਅੱਛਾ ਅੱਛਾ।
ਹਾਂਜੀ।
ਤੇ ਘਰ ਪਰਿਵਾਰ ਦੇ ਸਾਰੇ ਮੰਨ ਗਏ ਸੀਗੇ ਮੈਰਿਜ ਨੂੰ, ਵਿਆਹ ਲਈ?
ਹਾਂਜੀ, ਪਰ ਇਹਨਾਂ ਦੀ ਫੈਮਿਲੀ ਥੋੜ੍ਹੀ ਦੌੜ ਕਰਦੀ ਸੀ। ਬਾਕੀ ਉਹ ਬਾਅਦ 'ਚ ਫਿਰ ਜਦੋਂ ਮੈਰਿਜ ਸਾਡੀ ਕੋਰਟ 'ਚ ਹੋ ਗਈ ਆ, ਇਹਨਾਂ ਦੀ ਫੈਮਿਲੀ ਆਈ ਸੀ, ਫਿਰ ਉਦੋਂ ਬਸ ਉਹਨਾਂ ਦੀ ਫੈਮਿਲੀ ਸਪੋਰਟ ਕਰਨ ਲੱਗੀ ਹੈ।
ਅੱਛਾ, ਤੁਸੀਂ ਉਹਦਾ ਕੰਮ ਕਾਰ ਕੀ ਕਰਦੇ ਰਹੇ ਹੋ ਪਹਿਲਾਂ ਹੀ, ਕਿੱਦਾਂ?
ਸਰ, ਮੇਰੇ ਮੈਂ ਉਹਨਾਂ ਦੇ ਮੈਂ ਆਪਣੀ ਲਾਈਫ 'ਚ ਬੜੇ ਧੱਕੇ ਖਾਧੇ ਆ। ਮੈਂ ਆਪਣੀ ਲਾਈਫ 'ਚ ਮੈਂ ਬਹੁਤ ਕੰਮ ਕੀਤੇ ਆ।
ਹੂੰ
ਮੈਂ ਛੋਟੀ ਉਮਰ 'ਚ ਆਪਣੀ ਮਿਹਨਤ ਕਰਦਾ ਰਿਹਾ, ਆਪਣੀ ਮਿਹਨਤ 'ਚੋਂ ਨਹੀਂ ਪਿੱਛੇ ਹਟਿਆ। ਮੈਂ ਆਪਣੀ ਲਾਈਫ 'ਚ ਬਹੁਤ ਕੁਛ ਵੇਖਿਆ ਵਾ। ਮੈਂ ਆਪਣੀ ਪ- ਪਹਿਲੇ ਮੈਂ ਪ੍ਰੋਪਰਟੀ, ਲੋਕਡਾਊਨ ਤੋਂ ਪਹਿਲੇ ਮੈਂ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਸੀ।
ਹੂੰ
ਫਿਰ ਮੇਰੀ ਮੋਬਾਈਲ ਦੀ ਖੁਦ ਆਪਣੀ ਸ਼ੋਪ ਸੀ। ਫਿਰ ਮੈਂ ਆਪਣੀ ਵੈਜੀਟੇਬਲ ਦੀ ਰੇਹੜੀ ਵੀ ਲਗਾਈ ਹੈ। ਫਿਰ ਮੈਂ ਆਪਣੀ ਹੁਣ ਮੈਂ ਕਿਹਾ ਚਲੋ ਇਹ ਕੰਮ ਖੋਲ੍ਹ ਕੇ ਵੇਖਦੇ ਹਾਂ, ਚਲੋ ਪਰਮਾਤਮਾ ਚਲੋ ਦੇਖ ਹੀ ਰਿਹਾ, ਵਾਹਿਗੁਰੂ ਮਿਹਰ ਕਰ ਲਏ ਸਾਨੂੰ।
ਹੂੰ
ਬਾਕੀ ਮੈਂ ਆਪਣੀ ਲਾਈਫ 'ਚ ਮੈਂ ਬਹੁਤ ਜਗ੍ਹਾ ਮੈਂ ਕਦੇ ਸ਼ੋਪ 'ਤੇ ਵੀ ਕੰਮ ਕੀਤਾ ਵਾ, ਕੱਪੜੇ ਦੀ ਸ਼ੋਪ 'ਤੇ ਵੀ, ਜੋ ਕੋਸਮੈਟਿਕ ਸ਼ੋਪ ਹੁੰਦੀ, ਬਹੁਤ ਜਗ੍ਹਾ 'ਤੇ ਮੈਂ ਜੋਬ ਕੀਤੀ ਹੈ ਸਰ।
ਹੂੰ
ਮੈਂ ਆਪਣੀ ਲਾਈਫ 'ਚ ਮੈਂ ਬਹੁਤ ਮਿਹਨਤ ਕੀਤੀ ਹੈ।
ਹੂੰ। ਵਿਸ਼ਵਾਸ ਕਿੰਨਾ ਕੁ ਆਪਣੀ ਵਾਈਫ ਉੱਤੇ ਤੁਹਾਨੂੰ?
ਬਹੁਤ ਜ਼ਿਆਦਾ,
ਕਿਆ- ਬਹੁਤ ਜ਼ਿਆਦਾ। ਮੈਂ ਦੇਖ ਰਿਹਾ, ਮੈਂ ਕਿਹਾ ਨਾਲ ਖੜੇ ਹੋ ਕੇ ਕੰਮ ਕਰ ਰਹੇ ਹੋ ਤੁਸੀਂ ਦੋਵੇਂ।
ਬਹੁਤ ਜ਼ਿਆਦਾ। ਹਾਂਜੀ
ਕਿੱਦਾਂ ਇੱਕ ਵਿਸ਼ਵਾਸ ਕਿੱਦਾਂ ਬਣਦਾ ਇੱਕ ਦੂਜੇ couple ਦੇ ਵਿੱਚ? ਜੇ ਗੱਲ ਕੀਤੀ, ਵਿਸ਼ਵਾਸ ਇੱਕ ਰਿਲੇਸ਼ਨ ਨੂੰ ਇੱਕ ਬੰਨ ਕੇ ਰੱਖਦਾ ਹਨਾ, ਵਿਸ਼ਵਾਸ ਹੋਵੇ ਤਾਂ ਹੀ ਘਰ ਚੱਲਦਾ, ਕਿਸ ਤਰ੍ਹਾਂ?
ਸਰ, ਵਿਸ਼ਵਾਸ ਨਾ ਹੋਵੇ ਤਾਂ ਘਰ ਨਹੀਂ ਚੱਲਣਾ। ਜੇ ਵਿਸ਼ਵਾਸ ਬਣ ਗਿਆ ਤਾਂ ਫਿਰ ਹੀ ਅੱਗੇ ਲਾਈਫ ਵਧਣੀ ਹੈ। ਜੇ ਇੱਕ ਦੂਜੇ ਨੂੰ ਵਿਸ਼ਵਾਸ ਨਾ ਕਰੀਏ ਤਾਂ ਫਿਰ ਤਾਂ ਜ਼ਿੰਦਗੀ ਖਤਮ ਹੋ ਜਾਣੀ ਹੈ।
ਹੂੰ। ਹਾਂ, ਪੂਰਾ ਵਿਸ਼ਵਾਸ ਆਪਣੀ ਵਾਈਫ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੁਣ ਜਿਹੜਾ ਤੁਸੀਂ ਕੰਮ ਸੈਟਅਪ ਸ਼ੁਰੂ ਕੀਤਾ ਵਾ, ਤੇ ਕਿਸ ਤਰ੍ਹਾਂ ਮਤਲਬ ਕਿ ਮਨ ਚ ਆਇਆ ਕਿ ਮੈਂ ਸ਼ੁਰੂ ਕਰਾਂ ਇਹ ਵਾਲਾ ਕੰਮ?
ਸਰ, ਮੈਂ ਤਾਂ ਕੈਟਰਿੰਗ ਦੇ ਕੰਮ 'ਤੇ ਵੀ ਜਾਂਦਾ ਸੀ ਆਪਣਾ ਆਪਣਾ ਕੈਟਰਿੰਗ ਦੇ ਕੰਮ 'ਤੇ ਵੀ, ਆਪਣਾ ਹਲਵਾਈਆਂ ਨੂੰ ਵੀ ਕੀਤਾ ਮੈਂ, ਅਤੇ ਨਾਲੇ ਮੇਰੀ ਵਾਈਫ ਨੇ ਹੋਟਲ ਮੈਨੇਜਰ ਵੀ ਕੀਤਾ ਵਾ ਕੋਰਸ, ਦਿੱਲੀ ਕੋਈ ਹੈ, ਉਹਨਾਂ ਕੋਲ ਬਕਾਇਦਾ ਸਰਟੀਫਿਕੇਟ ਵਗੈਰਾ ਸਭ ਕੁਛ ਹੈਗਾ ਵਾ।
ਹੂੰ ਹੂੰ। ਹਾਂ ਹਾਂ। ਹੂੰ
ਅਤੇ ਬਾਕੀ ਮੈਂ ਆਪਾਂ ਕਿਉਂਕਿ ਮੈਂ ਦੋ ਤਿੰਨ ਮਹੀਨੇ ਆਪਣੇ ਘਰੇ ਬੈਠਾ ਰਿਹਾ, ਮੇਰਾ ਕੋਈ ਚਾਰਾ ਨਹੀਂ, ਕੋਈ ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਕੀ ਕਰਾਂ।
ਹੂੰ ਹੂੰ।
ਅਤੇ ਮੈਂ ਬਾਕੀ ਇੱਕ ਇੱਕ ਦੂਜੇ ਨਾਲ ਆਪਾਂ ਸਲਾਹ ਕਰਕੇ ਤਾਂ ਆਪਾਂ ਇਹ ਬਿਜ਼ਨਸ ਖੋਲ੍ਹਿਆ ਵਾ।
ਜੀ, ਅਹ ਉਹਨਾਂ ਦੇ ਜਿਹੜੇ ਪਤਨੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜ਼ਰੂਰ ਕਿ ਅ, ਆਖਿਰ ਮੈਡਮ ਨਾਲ ਗੱਲ ਕਰ ਲੈਂਦੇ ਆ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਤੁਹਾਡਾ?
सर, मेरा नाम चारू है।
ਤੇ ਮੈਮ, ਮੈਂ ਦੇਖ ਰਿਹਾ, ਕਹਿ ਰਹੇ ਕਿ ਪੂਰਾ ਵਿਸ਼ਵਾਸ ਹੈ ਉਹਨਾਂ ਨੂੰ ਤੁਹਾਡੇ ਤੇ, ਤੁਸੀਂ ਰਲ ਮਿਲ ਕੇ ਕੰਮ ਸ਼ੁਰੂ ਕੀਤਾ ਵਾ। ਕਿੰਨਾ ਕੁ ਵਧੀਆ ਫੀਲ ਹੁੰਦਾ ਜਦ ਇੱਕ ਹਸਬੰਡ ਆਪਣਾ ਇੰਨਾ ਸਪੋਰਟ ਕਰੇ ਤੇ?
सर, बड़ा अच्छा फील होता है क्योंकि अप, हमें अपने पे इसलिए विश्वास हो जाता है कि हम कर सकते हैं, हम अपने ऊपर कर सकते हैं, हम पूरा घर चला सकते हैं, हमें किसी की ज़रूरत नहीं, किसी के ऊपर इंडिपेंडेंट होने की नीड नहीं है।
ਹੂੰ ਹੂੰ
इस करके हम मुझे बहुत अच्छा लगता है कि मेरे को सपोर्ट करे लोग, कि मुझे सारे आके बोलते हैं कि कैसे मैनेज करते हो, बच्चे भी तुम्हारे छोटे हैं, तुम्हें दुकान भी देखनी होती है, घर भी देखना होता है, पर हाँ कर लेती हूँ।
ਜੀ ਜੀ
मुझे अपने ऊपर अब विश्वास हो गया, मैं कर सकती हूँ।
ਹੂੰ। ਤੇ ਤੁਸੀਂ ਮਤਲਬ ਕਿ ਹਿੰਦੀ ਬੋਲੇ, ਕਿੱਥੋਂ ਦੇ ਪਿੱਛੋਂ ਬਿਲੋਂਗ ਕਿੱਥੋਂ?
मैं दिल्ली से हूँ, मुझे नहीं आती पंजाबी।
ਅੱਛਾ, ਤੇ ਕਿਸ ਤਰ੍ਹਾਂ ਮਤਲਬ ਕਿ ਸਬਬ ਉਹ ਕਹਿੰਦੇ ਵੀ ਇੰਸਟਾਗ੍ਰਾਮ ਤੇ ਮਿਲੇ ਤੇ ਅੰਮ੍ਰਿਤਸਰ ਚ ਆਉਣਾ ਦਿੱਲੀ ਦੀ ਕੁੜੀ ਨੂੰ ਬਹੁਤ ਮੁਸ਼ਕਿਲ ਹੁੰਦਾ ਹੈ।
बहुत ज़्यादा कल्चर बहुत डिफरेंट है, बहुत ज़्यादा कल्चर में फ़र्क है।
ਹੂੰ
और मैं जैसे मेरी कास्ट वाइज भी, मैं इंटर कास्ट मैरिज हुई है मेरी, तो उस करके भी मेरे को थोड़ा इशू ज़्यादा हो गया।
ਅੱਛਾ
मेरे को लैंग्वेज का इशू बड़ा, अभी भी मेरे को पंजाबी बोलनी भी नहीं आती, पढ़नी भी नहीं आती मेरे को।
ਅੱਛਾ।
ये हाँ, ये मेरे को इशू बड़े हैं कल्चर के भी, अभी के भी सारे इश्यूज मेरे को बड़े आते हैं इधर के आके।
ਤੇ ਵੈਸੇ ਇੱਕ ਗੱਲ ਹੈ, ਇੱਕ ਕੁਐਸਚਨ ਮੇਨ ਹੈ ਕਿ ਲੜਕੀਆਂ ਇੱਕ ਸੋਚਦੀਆਂ ਨੇ ਜਦੋਂ ਮੁੰਡਾ ਇੱਕ ਸਕਸੈਸ ਨਹੀਂ ਹੁੰਦਾ, ਕੁਝ ਡਿਫਿਕਲਟੀਆਂ ਆਉਂਦੀਆਂ ਤੇ ਕੁੜੀਆਂ ਛੱਡ ਦਿੰਦੀਆਂ ਨੇ। ਤੁਹਾਡੇ ਮਨ 'ਚ ਨਹੀਂ ਹੈ ਕਿ ਕੋਈ ਬੰਦਾ ਸੈਟਲਮੈਂਟ ਨਹੀਂ ਹੈਗੀ ਤੇ ਮੈਂ ਕਿੱਦਾਂ ਜ਼ਿੰਦਗੀ ਕਿੱਦਾਂ ਕੱਟਾਂਗੇ?
सर, अप डाउन तो लाइफ है, लाइफ में तो चलते रहेंगे।
ਹੂੰ
अब आज अगर इनका अच्छा टाइम होगा तो फिर तब भी तो मैं भी खड़ी होकर मैं उनके पैसों पे ही राज करूंगी। फिर आज मैं अपने पैसों पे क्यों ना करूं, उनको सपोर्ट करूं, वो भी खुश होएंगे कि मेरी वाइफ मेरे साथ खड़ी है।
ਹੂੰ ਹੂੰ
आज वो औखा टाइम है, कोई नहीं, न- न- अगली बार रात ज़रूर है पर दिन भी आएगा कभी ना कभी। इस चीज़ पर मैं विश्वास करती हूँ।
ਦੱਸ ਰਹੇ ਸੀ ਕਿ ਕਹਿੰਦੇ ਦੋ ਛੋਟੇ ਬੇਟੇ ਨੇ ਹਨਾ, ਤੇ ਕਿੰਨੇ ਕੁ ਬਦਲਾਵ ਆਇਆ ਬੱਚੇ ਦੇ ਹੋਣ ਤੋਂ ਬਾਅਦ ਜ਼ਿੰਦਗੀ ਇੱਕ ਬਦਲਾਵ ਚੇਂਜ ਹੋ ਜਾਂਦਾ, ਸਾਰੀ ਲਾਈਫ ਚੇਂਜ ਹੋ ਜਾਂਦੀ ਹੈ।
सर, चेंज ये आया है कि अब लगने लगा कि हाँ, पेरेंट्स बनने के बाद पता लगता है कि पैसे फालतू में नहीं खर्च करने। पहले मैं ऐसी सोचती नहीं थी, अब सच्ची में लगता है कि इधर नहीं तो इधर खर्च कर दूँ, इधर नहीं तो इधर खर्च कर दूँ, या फिर चलो ये भी है। ऊपर से अपनी मेरे पास इतना टाइम ही नहीं होता, मुझे अपना ड्यूटी देनी होती है। यहाँ पे हमारी रोज़ ओपन होती है शॉप, तो इस करके मुझे थोड़ा अपनी रिस्पॉन्सिबिलिटीज़ हो गई मेरे ऊपर कि मुझे पता लग गया ऐसा होता है ऐसा। पहले मेरे को कुछ भी नहीं पता था, अब मुझे सारा कुछ पता है।
ਅੱਛਾ, ਤੇ ਮੈਮ ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਕਿ ਮੈਂ ਇਹ ਵਾਲਾ ਕੰਮ ਖੋਲ੍ਹਣਾ? ਕਿਉਂਕਿ ਭਾਈ ਸਾਹਿਬ ਦੱਸਣ ਦੇ ਕਿ ਕਹਿੰਦੇ ਤੁਸੀਂ ਹੋਟਲ ਮੈਨੇਜਮੈਂਟ ਕੀਤੀ ਹੈ, ਉਸ ਰਲ ਮਿਲ ਕੇ ਕਿੱਦਾਂ ਮਤਲਬ ਕਿ ਤੁਹਾਡੇ ਮਨ 'ਚ ਵੀ ਆਇਆ ਕਿੱਦਾਂ?
हाँ जी, हाँ। सर, मेरे को था कि मैं सपोर्ट कर सकती हूँ, मेरे को ये आता है, मेरे का इस चीज़ में हाथ अच्छा है, इस करके इस करके मैं सपोर्ट कर सकती हूँ कि मुझे था कि मैं अपने हस्बैंड के साथ खड़े होके मैं अपना जो मेरा टैलेंट है, मेरे हाथ का काम है, मैं कर सकती हूँ इस करके।
ਹੂੰ। ਤੇ ਵੈਸੇ ਮੈਂ ਦੇਖ ਰਿਹਾ ਤੁਸੀਂ ਦੋਵੇਂ ਯੰਗ ਬਹੁਤ ਹੋ ਮਨਾ ਹਨਾ, ਜਿਵੇਂ ਕਹਿ ਸਕਦੇ ਆਪਾਂ ਯੰਗ ਜਨਰੇਸ਼ਨ ਹੈ। ਹਾਂਜੀ, ਤੇ ਕਿਸ ਤਰ੍ਹਾਂ ਮਤਲਬ ਕਿ ਅੱਜ ਕੱਲ੍ਹ ਦੇ ਵਿੱਚ ਤੇ ਕਹਿੰਦੇ ਨੇ ਕਿ ਇੱਕ ਲੜਾਈਆਂ ਬਹੁਤ ਹੁੰਦੀਆਂ ਨੇ, ਅੰਡਰਸਟੈਂਡਿੰਗ ਨਹੀਂ ਹੁੰਦੀ। ਤੁਹਾਡੇ ਚ ਅੰਡਰਸਟੈਂਡਿੰਗ ਕਿੱਦਾਂ ਹੈਗੀ ਦੋਵਾਂ ਚ?
सर, लड़ाई तो हर घर में है। क- अगर हस्बैंड वाइफ है, दो बर्तन रखोगे तो ल- लड़ेंगे, ऑब्वियसली बजेंगे ही। तो इस करके तो लड़ाई करके तो कुछ नहीं होता। लड़ाई तो हमारी होती है, ऐसी क्यों नहीं है नहीं होती, हमारी लड़ाई भी होती है, पर हमें पता है हमें काम जरूरी है।
ਅੰਡਰਸਟੈਂਡਿੰਗ ਕਿੱਦਾਂ?
अंडरस्टैंडिंग ये है कि हम थोड़ी देर बाद या अगले दिन अपने आप ठीक हो जाते हैं।
ਅੱਛਾ।
हाँ, हमें ये नहीं होता कि हम जैसे मन, म- मना लेते हैं तो ये मेरे को मना लेते हैं, मैं इनको मना लेती हूँ। हमें पता है हमें अपना काम करना है, काम से पीछे नहीं हटने। और अंडरस्टैंडिंग भी हमारी ऐसी है, अभी लड़ाई होगी तो हम दस मिनट बाद खुद ही बोल लेंगे। अब अभी भी रियलिटी, अभी आपके आने से पहले मेरी लड़ाई होकर चुकी है, अभी फिर भी हम बात कर रहे हैं, देख लो। <laughs>
ਮਤਲਬ ਕਿ ਕਹਿ ਕੇ ਲ- ਜਦੋਂ ਅਹ, ਜ਼ਿੰਮੇਵਾਰੀਆਂ ਆ ਜਾਂਦੀਆਂ, ਫਿਰ ਲੜਾਈ ਨੂੰ ਸਾਈਡ ਤੇ ਰੱਖਣਾ।
हाँ, अब देख लो, अभी भी मैं सीरियसली कह रही हूँ, मैं अब आपके आने से पहले मेरी अभी अभी इनसे बड़ी लड़ाई हुई थी। ये कहीं गए हुए थे, मैंने कहा तुम आओ यहाँ पे शॉप मेरे साथ खड़े हो, तो ये अ, आ नहीं रहे थे। फिर उस टाइम उन्होंने कहा चलो मैं आ रहा हूँ, आए ये, फिर मैंने मैंने इनसे बोलने लगे तुम किधर चले गए, तो एक मुझे बोलने लग गए। हम दोनों की लड़ाई है, ऐसी बात नहीं है, पर अभी भी हम वो लड़ाई के बाद भी देखो एक साथ ही खड़े हैं।
ਅੱਛਾ।
हाँ।
ਤਾਂ ਇੱਕ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਰਿਲੇਸ਼ਨ ਚ ਨੇ ਜਾਂ ਹਸਬੰਡ ਵਾਈਫ ਨੇ? ਕਿਉਂਕਿ ਤੁਸੀਂ ਵੀ ਦੇਖ ਰਿਹਾ, ਮੈਂ ਦੇਖ ਰਿਹਾ ਮੁਸ਼ਕਿਲ ਹਾਲਾਤ ਨੇ, ਪਰ ਤੁਸੀਂ ਇੱਕ ਦੂਜੇ ਨਾਲ ਖੜੇ ਹੋ। ਲੜਾਈਆਂ ਹੁੰਦੀਆਂ ਨੇ, ਫਿਰ ਅੰਡਰਸਟੈਂਡ ਕਿ ਇੱਕ ਦਿੱਲੀ ਤੋਂ ਕੁੜੀ ਆਈ, ਪੰਜਾਬ ਦੇ ਵਿੱਚ ਆਈ ਆ ਤੇ ਕਿਸ ਤਰ੍ਹਾਂ ਮਤਲਬ ਕਿ ਸਰਵਾਈਵ ਕਰ ਰਹੀ ਹੈ। ਇੱਕ ਮੈਸੇਜ ਕੀ ਦੇਣਾ ਚਾਹੋਗੇ, ਜਿਹੜਾ ਇੱਕ ਰਿਲੇਸ਼ਨ ਬਿਲਡ ਹੁੰਦਾ ਹੈ, ਤਾਂ ਹੀ ਅੱਗੇ ਆਪਾਂ ਜ਼ਿੰਦਗੀ 'ਚ ਅੱਗੇ ਵੱਧਦੇ ਹਾਂ? ਕੀ ਇੱਕ ਮੈਸੇਜ ਦੇਣਾ ਚਾਹੋਗੇ?
सर, एक तो अपने हस्बैंड या अपनी वाइफ का प्लीज सपोर्ट करो। औखा टाइम सबका होता है, अच्छा और बुरा सबका आता है। आज दिन है तो रात भी आएगी, रात है तो दिन भी आएगा। ये ऑब्वियसली है, ये रूल है लाइफ का एक, तो हमें छोड़ना नहीं चाहिए, हमें उनको फुल सपोर्ट करना चाहिए कि हाँ भाई हम तुम्हारे साथ खड़े हैं, हमें कोई दिक्कत नहीं, हम जैसा रखोगे वैसे रहेंगे।
ਤੇ ਭਾਜੀ, ਐਡਰੈਸ ਕੀ ਹੈ ਤੁਹਾਡਾ?
ਐਡਰੈਸ ਸਰ ਹੈਗਾ ਆਪਣਾ ਮੇਨ ਸ਼ੇਰਸ਼ਾਹ ਸੂਰੀ ਰੋਡ, ਕਿਸ਼ੋਰੀ ਮੰਦਿਰ, ਖੰਡਵਾਲਾ, ਅੰਮ੍ਰਿਤਸਰ।
ਜੀ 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 ਧੰਨਵਾਦ। ਤੇ ਜਿਸ ਤਰ੍ਹਾਂ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਕਾਰਟ ਇਹਨਾਂ ਵੱਲੋਂ ਕ- ਕੰਮ ਸ਼ੁਰੂ ਕੀਤਾ ਗਿਆ, ਅੰਡਰਸਟੈਂਡਿੰਗ ਹੈ। ਇੱਕ ਵੱਡੀ ਗੱਲ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਮਿਲੇ ਸੀਗੇ ਤੇ ਸੋਸ਼ਲ ਮੀਡੀਆ ਤੇ ਵੀ ਮਿਲੇ ਸੀਗੇ ਤੇ ਉਸ ਤੋਂ ਬਾਅਦ ਆ ਕੇ ਜਿਹੜਾ ਪਰਿਵਾਰ ਜਿਹੜਾ ਅੱਗੇ ਵੱਧਦਾ ਗਿਆ ਤੇ ਹੁਣ ਜਾ ਕੇ ਆਪਣਾ ਕਾਰਟ ਸ਼ੁਰੂ ਕੀਤਾ। ਲੜਕੀ ਜਿਹੜੀ ਹੈ ਕਿ ਦਿੱਲੀੋਂ ਆਏ ਨੇ, ਪਰ ਫਿਰ ਵੀ ਅੰਡਰਸਟੈਂਡਿੰਗ ਕਰਕੇ ਕੰਮ ਚਲਾ ਰਹੇ ਨੇ, ਆਪਣਾ ਅਹ, ਇੱਕ ਗੁਜ਼ਾਰਾ ਕਰ ਰਹੇ ਨੇ। ਅਸੀਂ ਵੀ ਆਸ ਕਰਦੇ ਹਾਂ ਤੁਸੀਂ ਵੀ ਜ਼ਰੂਰ ਇੱਥੇ ਆਓ ਤੇ ਇਹਨਾਂ ਦੀ ਜ਼ਰੂਰ ਸਪੋਰਟ ਕਰੋ। ਮੈਨੂੰ ਤੇ ਇਜਾਜ਼ਤ, ਮੈਂ ਕਵਲ the city headline, Amritsar.